ਮੈਨੂੰ ਕੀ ਦੇਂਗਾ ਉਹਨਾਂ ਦੇ ਬਦਲੇ?
ਭਾਜੀ, ਜੋ ਜੋ ਤੁਸੀਂ ਮੰਗੋਗੇ ਉਹੀ ਦੇ ਦਾਂਗੇ।
ਮੈਨੂੰ ਪੈਸੇ ਦੇ ਦੇ ਵਾਪਸ। ਪਹਿਲਾ ਬੰਦਾ ਜਿਹਨੇ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਪਰਿਵਾਰ 'ਚ ਮਾਸੀ ਨੂੰ ਵੀ ਗਿਣਿਆ, ਚਾਚੇ ਨੂੰ ਵੀ ਗਿਣਿਆ, ਚਾਚੇ ਦੇ ਭਰਾ ਨੂੰ ਵੀ ਗਿਣਿਆ। ਉੱਥੇ ਤੂੰ ਸਪੈਸ਼ਲ ਮੈਨੂੰ ਕਹਿ ਗਿਆ ਘਰ ਆਈਓ, ਫਿਰ ਹੁਣ ਆ ਗਿਆ।
ਹਾਂਜੀ। ਉਹ ਭਾਜੀ, ਮੈਂ ਕਹਿੰਦਾ ਸੀ ਰੋਟੀ ਪਾਣੀ ਖਾ ਜਾਓ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਇਹ ਤੁਹਾਡੇ ਬ੍ਰਦਰ ਨੇ?
ਨਹੀਂ, ਮੇਰੇ ਚਾਚੇ ਨੇ ਦੋਨੋਂ ਹੀ।
ਅੱਛਾ ਜੀ, ਤੁਹਾਡੇ ਦੋਨੋਂ ਚਾਚੇ ਨੇ। ਤੇ ਇਹਨਾਂ ਦੇ ਪਰਿਵਾਰ 'ਚ ਕੌਣ ਕੌਣ ਰਹਿੰਦਾ ਫਿਰ? ਸਤਿ ਸ਼੍ਰੀ ਅਕਾਲ ਜੀ।
ਭਾਜੀ, ਸਤਿ ਸ਼੍ਰੀ ਅਕਾਲ।
ਕਿੱਦਾਂ?
ਵਧੀਆ।
ਬੈਠੋ ਬੈਠੋ ਬੈਠੋ। ਬਾਪੂ ਜੀ ਕਿੱਥੇ?
ਉਹ ਮੰਡੀ ਦੇ।
ਮੰਡੀ ਗਏ ਹੋਏ।
ਹਾਂਜੀ।
ਤੁਸੀਂ ਕੀ ਲੱਗਦਾ ਉਹਨਾਂ ਦੇ?
ਮੈਂ ਮਾਸੀ।
ਮਾਸੀ। ਤੇ ਇਹਨਾਂ ਦੇ ਪਰਿਵਾਰ 'ਚ ਕੌਣ ਕੌਣ ਹੈ?
ਹਾਂਜੀ।
ਮੰਮੀ।
ਅੱਛਾ, ਸਤਿ ਸ਼੍ਰੀ ਅਕਾਲ ਮਾਤਾ ਜੀ। ਕੱਲ ਮੁੰਡਾ ਮੈਨੂੰ ਕਹਿ ਗਿਆ ਮਿਲ ਕੇ ਜਾਇਓ ਘਰੇ।
ਹਾਂਜੀ ਹਾਂਜੀ, ਮੈਂ ਹੀ ਕਿਹਾ।
ਬੈਠੋ। ਹੋਰ ਸੁਣਾ, ਕੀ ਦਿੱਕਤ ਹੈ ਤੁਹਾਡੀ?
ਵਧੀਆ ਭਾਜੀ।
ਕਿਉਂ ਤੁਸੀਂ ਉੱਥੇ ਆਉਂਦੇ ਹੋ ਹੈਲਪ ਲੈਣ? ਤੁਹਾਡਾ ਕੀ ਕੇਸ ਹੈ?
ਉਹ ਭਾਜੀ, ਮੈਂ ਨਾ ਲੱਤ ਦਾ ਆਪਰੇਸ਼ਨ ਕਰਾਇਆ ਸੀ।
ਅੱਛਾ।
ਇਹ ਪਲੇਟਾਂ ਪਲੇਟਾਂ ਪਾਈਆਂ ਹੋਈਆਂ ਸੀ, ਉਹ ਚੁੱਭਦੀਆਂ ਸੀ ਮੇਰੇ।
ਅੱਛਾ।
ਉਹ ਕ- ਕਰਾਈਆਂ ਵਾ।
ਅੱਛਾ ਅੱਛਾ। ਕੀ ਨਾਮ ਤੇਰਾ?
ਹਾਂਜੀ। ਹੀਰਾ ਸਿੰਘ।
ਹੀਰਾ, ਕਿਆ ਬਾਤ ਹੈ, ਹੀਰਾ ਹੀ ਹੈ।
ਹਾਂਜੀ।
ਕਿੱਥੋਂ ਚੱਲਦਾ ਇਲਾਜ ਤੁਹਾਡਾ? ਇਲਾਜ ਕਿੱਥੋਂ ਕਰਾਇਆ ਸੀ?
ਜਗਰੂਪ। ਜਗਰੂਪ।
ਦੱਸ ਹੀ ਦੇ ਜੂ।
ਜਗਰੂਪ।
ਕੋਈ ਗੱਲ ਨਹੀਂ। ਪੜ੍ਹਾਈ ਲਿਖਾਈ ਕੀਤੀ?
ਹਾਂਜੀ।
ਘਰ 'ਚ ਕੌਣ ਕੌਣ ਫਿਰ ਤੁਹਾਡੇ ਹੁਣ?
ਇਹ ਅਸੀਂ ਇਹ ਚਾਰ ਜਣੇ, ਇਹ ਅੱਠ ਸੱਤ ਜਣੇ ਆ।
ਆ ਸੱਤ ਜਣੇ। ਕੌਣ ਕੌਣ?
ਹਾਂਜੀ।
ਚੱਲ ਗਿਣਾ।
ਮੈਂ ਮੈਂ ਮਾਸੀ, ਇਹ ਦੋ ਦੇ ਚਾਚਾ ਮੇਰਾ, ਤਿੰਨ, ਇੱਕ ਮੇਰਾ ਛੋਟਾ ਭਰਾ, ਇੱਕ ਮੇਰਾ ਵੱਡਾ ਭਰਾ, ਇੱਕ ਮੇਰੀ ਮੰਮੀ, ਇੱਕ ਮੇਰਾ ਭਰਾ ਵੱਡਾ।
ਇੱਕ ਤੁਸੀਂ, ਮੈਂ, ਮਾਸੀ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਸੱਤ ਜਣੇ ਹੋ ਗਏ।
ਬਸ। ਹਾਂਜੀ।
ਪਹਿਲਾ ਪਹਿਲਾ ਬੰਦਾ ਜਿਹਨੇ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਪਰਿਵਾਰ 'ਚ ਮਾਸੀ ਨੂੰ ਵੀ ਗਿਣਿਆ, ਚਾਚੇ ਨੂੰ ਵੀ ਗਿਣਿਆ, ਚਾਚੇ ਦੇ ਭਰਾ ਨੂੰ ਵੀ ਗਿਣਿਆ। ਨਹੀਂ ਤਾਂ ਅਕਸਰ ਲੋਕ ਕਹਿੰਦੇ ਨੇ ਪਰਿਵਾਰ 'ਚ ਕੌਣ ਕੌਣ ਹੈ ਜੀ? ਬਸ ਮੈਂ ਵਾਂ ਜੀ, ਮੇਰੀ ਮੰਮੀ ਤੇ ਮੇਰਾ ਡੈਡੀ ਹੈ। ਚਾਚੇ ਚੂਚੇ ਮਾਸੀਆਂ ਨੂੰ ਕੌਣ ਯਾਦ ਰੱਖਦਾ?
ਨਹੀਂ। ਨਹੀਂ।
ਉਹੀ ਕਹਿ ਰਿਹਾ ਤੂੰ ਹੀਰਾ ਹੈ ਤਾਂ ਹੀ ਹੀਰਾ ਹੈ ਨਾ। ਹੋਰ ਦੱਸ ਕੀ ਸੇਵਾ ਕਰੀਏ ਤੇਰੀ ਅਸੀਂ?
ਬਸ ਭਾਜੀ।
ਘਰ 'ਚ ਕੌਣ ਕੌਣ ਤੁਹਾਡੇ ਹੁਣ ਫਿਲਹਾਲ? ਘਰ ਕਿੱਦਾਂ ਚੱਲਦਾ ਇਹਨਾਂ ਦਾ? ਤੁਸੀਂ ਚਾਚਾ ਹੀ ਹੋ ਇਹਨਾਂ ਦੇ?
ਨਹੀਂ ਨਹੀਂ, ਮੈਂ ਬ੍ਰਦਰ ਹੈ।
ਅੱਛਾ, ਬ੍ਰਦਰ ਹੋ। ਘਰ ਕਿੱਦਾਂ ਚੱਲਦਾ ਫਿਰ ਤੁਹਾਡਾ?
ਜੀ, ਇਹਦੇ ਪਾਪਾ ਕੰਮ ਕਰਦੇ ਆ।
ਪਾਪਾ ਕੰਮ ਕਰਦੇ।
ਹਾਂਜੀ।
ਅੱਛਾ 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 ਅੱਛਾ।
ਉਹ ਹੈ ਤਾਂ ਬਜ਼ੁਰਗ, ਤੁਸੀਂ ਦੇਖਿਆ ਹੀ ਹੈਗਾ ਹਨਾ।
ਹਾਂਜੀ ਹਾਂਜੀ, ਕਾਫੀ ਬਜ਼ੁਰਗ ਨੇ। ਅੱਛਾ, ਉਹੀ ਕੰਮ ਕਰਦੇ ਨੇ।
ਵਿਚਾਰਾ ਹਾਂ,
ਹਾਂਜੀ।
ਹਾਂਜੀ।
ਕਿਉਂਕਿ ਇਹ ਵੀ ਹੈਂਡੀਕੈਪ ਹੈ ਤੇ ਜਿਹੜਾ ਵੱਡਾ ਇਹਦੇ ਤੋਂ ਬ੍ਰਦਰ ਆ।
ਅੱਛਾ ਅੱਛਾ ਅੱਛਾ। ਇਹ ਕਿੱਦਾਂ ਦਿੱਕਤ ਆਈ ਇਹਨਾਂ ਨੂੰ? ਸ਼ੁਰੂ ਤੋਂ ਬਾਈ ਬਰਥ ਹੈਂਡੀਕੈਪਡ ਨੇ ਕਿ
ਹਾਂਜੀ ਹਾਂਜੀ
ਹਾਂਜੀ ਹਾਂਜੀ ਹਾਂਜੀ।
ਬਾਈ ਬਰਥ ਨੇ?
ਹਾਂਜੀ।
ਹਾਂਜੀ।
ਓਕੇ ਓਕੇ ਓਕੇ। ਹੋਰ ਦੱਸ ਕੀ ਚਾਹੀਦਾ ਹੁਣ? ਤੇਰੇ ਘਰ ਆਏ ਅਸੀਂ, ਕੀ ਸੇਵਾ ਕਰੀਏ ਤੇਰੀ? ਉੱਥੇ ਤੂੰ ਸਪੈਸ਼ਲ ਮੈਨੂੰ ਕਹਿ ਗਿਆ ਘਰ ਆਈਓ, ਫਿਰ ਹੁਣ ਆ ਗਿਆ।
ਹਾਂਜੀ। ਉਹ ਭਾਜੀ, ਮੈਂ ਕਹਿੰਦਾ ਸੀ ਰੋਟੀ ਪਾਣੀ ਖਾ ਜਾਓ।
ਰੋਟੀ ਪਾਣੀ ਖਾ ਜਾਓ, ਪਾਣੀ ਚਾਹ ਬਣਾਓ ਫਿਰ ਚਾਹ ਪੀਨੇ।
ਹਾਂਜੀ। ਕੋਈ ਧਰਿਓ।
ਹਾਂ, ਚਾਹ ਬਣਾਉਂਦੇ।
ਰੋਟੀ ਤਾਂ ਮੈਂ ਖਾ ਕੇ ਆਇਆ, ਚਾਹ ਪੀ ਲੈਣਾ, ਚਾਹ ਪੀ ਲੈਣਾ, ਚਾਹ ਪੀ ਲੈਣਾ, ਚਾਹ ਪੀ ਲੈਣਾ।
ਕੋਈ ਤਾਂ ਸਾਡੇ ਘਰੇ ਵੀ ਪੀ ਲਓ, ਉਹ ਤੇ ਹਰ ਹਰ ਕੋਈ ਖਾਂਦਾ ਹੀ ਆ।
ਸਪੈਸ਼ਲ ਮੈਂ ਤੈਨੂੰ ਮਿਲਣ ਹੀ ਆਇਆ, ਮੈਂ ਕਿਹਾ ਚਲੋ ਵੀਰ ਨੂੰ ਮਿਲਿਆ ਜੀ।
ਹਾਂਜੀ।
ਕਿੰਨੀ ਉਮਰ ਹੋ ਗਈ ਤੁਹਾਡੀ?
ਮੇਰੀ ਹੈਗੀ ਚੌਵੀ।
ਚੌਵੀ। ਅੱਛਾ ਅੱਛਾ। ਪੜ੍ਹਾਈ ਲਿਖਾਈ ਕੀਤੀ ਤੁਸੀਂ?
ਹਾਂਜੀ, ਮੈਂ ਛੇਵੀਂ ਚੋਂ ਛੇਵੀਂ ਚੋਂ ਹਟ ਗਿਆ, ਦੋ ਵਾਰੀ ਲੱਤ ਦਾ ਆਪਰੇ- ਇਹ ਤੀਜੀ ਵਾਰੀ ਹੋਇਆ ਲੱਤ ਦਾ ਆਪਰੇਸ਼ਨ।
ਅੱਛਾ ਅੱਛਾ ਅੱਛਾ। ਕੀ ਹੋਇਆ ਕਿਸੇ ਲੱਤ ਨੂੰ?
ਪੋਲੀਓ ਸੀ।
ਅੱਛਾ, ਪੋਲੀਓ ਸੀ।
ਹਾਂਜੀ।
ਅੱਛਾ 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 ਅੱਛਾ। ਕੱਪੜੇ ਕੁਪੜੇ ਲੈ ਕੇ ਆਈਏ ਨਵੇਂ ਪਹਿਲਾਂ ਯਾਰ, ਪਜਾਮਾ ਨਵਾਂ ਲੈ ਕੇ ਦਈਏ ਤੈਨੂੰ। ਹਾਂ, ਕੱਪੜੇ ਕੁਪੜੇ ਦਾ ਸ਼ੌਕੀਨ, ਕਾਹਦਾ ਸ਼ੌਂਕ ਹੈ ਤੈਨੂੰ?
ਮੈਨੂੰ ਇਹ ਜੀਨ ਪੈਂਟ ਪਾਉਣ ਦਾ ਸ਼ੌਂਕ ਆ, ਪਜਾਮੇ ਪਾਉਣ ਦਾ, ਸਾਰਾ ਸਾਰਾ ਕੁਝ ਸ਼ੌਂਕ ਆ।
ਜੀਨ ਪੈਂਟ ਦਾ ਸ਼ੌਂਕ ਹੈਗਾ?
ਹਾਂਜੀ।
ਚੱਲ ਤੈਨੂੰ ਇਹਨਾਂ ਨੂੰ ਚਾਰ ਪਜਾਮੇ ਲਿਆ ਕੇ ਦੇਈਂ ਕੱਲ੍ਹ ਨਵੇਂ। ਚਾਰ ਕਿਹੜੇ ਰੰਗ ਦੇ ਪਜਾਮੇ?
ਜਿਹਦੇ ਮਰਜ਼ੀ ਲਿਆ ਦਿਓ।
ਰੰਗ ਰੰਗ 'ਚ ਕੋਈ ਚੋਇਸ ਨਹੀਂ।
ਕੋਈ
ਧਰੋ ਧਰੋ ਚਾਹ ਧਰੋ,
ਚਾਹ ਤਾਂ
ਹਾਂ ਤਾਂ ਮੈਂ ਤਾਂ ਤੁਹਾਨੂੰ ਦੇਖ ਪੂਰੇ ਵੇਖਣ ਆਏ ਆ ਤੁਹਾਨੂੰ।
ਚਾਹ ਧਰੋ।
ਇਹ ਤਾਂ ਤੁਹਾਡੇ ਫੈਨ ਨੇ ਜੀ, ਫੋਟੋ ਖਿਚਾਉਣਾ ਚਾਹੁੰਦੇ ਆ।
ਤੁਹਾਨੂੰ
ਫੋਟੋ ਖਿੱਚਣੀ ਹੈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਕੋਈ ਗੱਲ ਨਹੀਂ, ਮੈਂ ਕਿਸੇ ਵੱਡੇ ਘਰ ਜਾਵਾਂ ਨਾ ਜਾਵਾਂ, ਮੈਨੂੰ ਰੋਜ਼ ਦੇ ਅੱਠ ਦਸ ਪ੍ਰੋਗਰਾਮ ਹੁੰਦੇ ਨੇ ਵੈਸੇ, ਪਰ ਮੈਨੂੰ ਜਿੰਨਾ ਚਾਅ ਇਹਦੇ ਬੁਲਾਏ ਦਾ ਸੀ ਕਿਸੇ ਦਾ ਚਾਅ ਹੁੰਦਾ ਨਹੀਂ।
ਵੇਖਣਾ ਰੋਜ਼ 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 ਇੱਕ ਤੁਹਾਡੀ ਵੀਡੀਓ ਵੇਖਦੀ ਰਹਿੰਦੀ। ਤੁਹਾਨੂੰ ਵੀਡੀਓ। ਹਾਂਜੀ।
ਮੈਂ ਕਿਹਾ ਮੇਰੇ ਕੱਲ੍ਹ ਸਪੈਸ਼ਲ ਉੱਥੇ ਐਨ ਜੀ ਓ ਵਾਲੀ ਜਗ੍ਹਾ 'ਤੇ ਨਾ ਮੈਨੂੰ ਕਹਿ ਕੇ ਗਿਆ, ਕਹਿੰਦਾ ਭਾਜੀ ਘਰ ਆਇਓ ਸਾਡੇ। ਮੈਂ ਕਿਹਾ ਚਲੋ, ਫਿਰ ਅਸੀਂ ਨੇੜੇ ਹੀ ਸੀਗੇ, ਮੈਂ ਕਿਹਾ ਚਲੋ ਬਾਈ ਨੂੰ ਮਿਲ ਆਈਏ।
ਠੀਕ ਹੈ।
ਚਲ ਜਾਓ ਫਿਰ ਤੁਸੀਂ ਚਾਹ।
ਖਾ ਖਾਤਰਦਾਰੀ ਕਰੋ ਨਾ ਫਿਰ, ਹੁਣ ਮੈਂ ਆਇਆ।
ਜਦੋਂ ਦਾ ਗੱਲ ਭਾਜੀ ਹੁਣ ਆਉਣ ਲੱਗੀ ਤੈਨੂੰ।
ਅੱਛਾ ਕੋਈ ਗੱਲ ਨਹੀਂ, ਕੱਪੜੇ ਚਾਹੀਦੇ ਤੈਨੂੰ, ਕੱਪੜੇ ਲਿਆ ਦਾਂਗੇ, ਹੋਰ ਕੀ ਚਾਹੀਦਾ?
ਹੋਰ ਭਾਜੀ, ਹੋਰ ਇੱਕ ਮੋਬਾਈਲ ਚਾਹੀਦਾ।
ਮੋਬਾਈਲ ਚਾਹੀਦਾ? ਹੋਰ ਹੋਰ ਦੱਸ।
ਹਾਂਜੀ, ਬਸ ਹੋਰ ਕੁਛ ਨਹੀਂ।
ਮੋਬਾਈਲ ਲੈ, ਮੋਬਾਈਲ ਕੀ ਕਰੇਗਾ?
ਉਹ ਚਲਾਊਗਾ।
ਮੋਬਾਈਲ ਚਲਾਏਗਾ। ਰੱਬ ਰੱਬ ਦਾ ਨਾਮ ਲੈਣਾ ਨਹੀਂ ਲੈਣਾ?
ਲੈ ਲਓ।
ਕਿਹਨੂੰ ਮੰਨਦਾ, ਕਿਹਨੂੰ ਯਾਦ ਕਰਦਾ?
ਬਾਬੇ ਨਾਨਕ ਨੂੰ।
ਬਾਬੇ ਨਾਨਕ ਨੂੰ। ਵਾਹ ਜੀ ਵਾਹ। ਗੱਲ ਹੁੰਦੀ ਯਾਦ ਕਰਦਾ ਉਹਨਾਂ ਨੂੰ? ਜਵਾਬ ਜਵਾਬ ਆਉਂਦਾ ਕਿਵੇਂ?
ਹਾਂਜੀ ਹਾਂਜੀ। ਉਹ ਮਨ 'ਚ ਹੀ ਆਪਣੇ ਆਪ ਹੀ ਮੈਂ ਕਰ- ਕਰਦਾ ਵਾਂ।
ਮੈਨੂੰ ਕੋਈ ਦੱਸ ਯਾਰ ਉਹਨਾਂ ਬਾਰੇ ਯਾਰ, ਬਾਬੇ ਨਾਨਕ ਬਾਰੇ ਕੋਈ ਦੱਸ।
ਬਸ ਬਾਬੇ ਨਾਨਕ ਨੂੰ ਕਹੀਦਾ, ਬਾਬਾ ਨਾਨਕ ਠੀਕ ਠੀਕ ਕਰ ਦੇ, ਛੇਤੀ ਤੁਰਨ ਲਾ ਦੇ।
ਅੱਛਾ, ਹੁਣ ਦਿੱਕਤ ਆ ਤੁਰਨ 'ਚ?
ਬਸ। ਹਾਂਜੀ।
ਕਿੰਨਾ ਕੁ ਤੁਰਦਾ? ਤਰ ਤੁਰ ਕੇ ਦਿਖਾ, ਕੀ ਦਿੱਕਤ ਆਉਂਦੀ। ਵਾਹਿਗੁਰੂ। ਅੱਛਾ, ਇਹ ਸ਼ੁਰੂ ਤੋਂ ਹੀ ਦਿੱਕਤ ਹੈ?
ਇਹ ਬਾਈ ਬਰਥ ਦਾ ਹੀ ਹੈ।
ਹਾਂਜੀ।
ਬਾਈ ਬਰਥ ਤੋਂ।
ਹਾਂਜੀ।
ਠੀਕ ਤਾਂ ਤੁਰਦਾ ਤੂੰ ਯਾਰ,
ਉਹ ਨਹੀਂ ਭਾਜੀ, ਥੋੜ੍ਹਾ ਜਿਹਾ ਨਾ ਇਹ ਚੌਂਕੜੀ ਨਹੀਂ ਵੱਜਦੀ ਮੇਰੇ ਕੋਲੋਂ।
ਕੀ ਕਰਨੀ ਚੌਂਕੜੀ ਮਾਰ ਕੇ?
ਉਹ ਨਹੀਂ,
ਦੱਸ ਕੀ ਕਰਨੀ
ਕੁਛ ਨਹੀਂ।
ਪਾਠ ਕਰਨਾ, ਪਾਠ ਕਰਨਾ।
ਹੈਂ? ਪਾਠ ਕਰਦਾ, ਰੱਬ ਨੂੰ ਯਾਦ ਕਰਦਾ?
ਉੱਦਾਂ ਹੀ ਯਾਦ ਕਰੀਦਾ ਵਾ।
ਅੱਛਾ
ਇਹ ਧੂਪ ਬੱਤੀ ਮੇਰੀ ਮੰਮੀ ਕਰਦੇ ਆ।
ਅੱਛਾ, ਤੂੰ ਬੱਤੀ ਕਰ, ਤੂੰ ਨਹੀਂ ਕਰਦਾ?
ਨਹੀਂ, ਮੈਂ ਨਹੀਂ ਕਰਦਾ।
ਕਿਉਂ? ਕੀ ਕਰਦਾ ਫਿਰ ਸਾਰਾ ਦਿਨ?
ਵੈਸੇ
ਸਵੇਰੇ ਕਿੰਨੇ ਵਜੇ ਉੱਠਦਾ?
ਸਵੇਰੇ ਇਹ ਛੇ ਛੇ ਵਜੇ ਡੈਡੀ ਉਠਾ ਦਿੰਦੇ ਆ।
ਛੇ ਵਜੇ ਡੈਡੀ ਉਠਾ ਦਿੰਦੇ। ਤੇ ਡੈਡੀ ਕੀ ਕੰਮ ਤੇ ਚੱਲ ਜਾਂਦੇ ਫਿਰ?
ਹਾਂਜੀ। ਹਾਂਜੀ, ਡੈਡੀ ਕੰਮ 'ਤੇ ਚਲ ਜਾਂਦੇ।
ਤੁਸੀਂ ਕਰਦੇ ਹੋ ਫਿਰ ਪਿੱਛੋਂ?
ਉਹ ਫਿਰ ਡੈਡੀ ਕਹਿੰਦੇ ਵੀ ਆਪਣੀ ਦਵਾਈ ਦਵੂਈ ਖਾ ਟਾਈਮ ਸਿਰ, ਠੀਕ ਹੋ, ਫਿਰ ਬਾਅਦ 'ਚ ਕੰਮ ਕਰਨਾ ਵਾ।
ਅੱਛਾ, ਦਵਾਈ ਖਾਂਦੇ ਹੋ ਤੁਸੀਂ?
ਹਾਂਜੀ, ਉਹ ਕੱਲ੍ਹ ਦਵਾਈ ਦਵਾਈ ਤੁਹਾਨੂੰ ਕਿਹਾ ਤਾਂ ਸੀ, ਤੁਸੀਂ ਦਵਾਈ ਲੈ ਕੇ ਦਿੱਤੀ।
ਉਹ ਨਹੀਂ ਨਹੀਂ, ਬਾਬੇ ਨਾਨਕ ਨੇ ਲੈ ਕੇ ਦਿੱਤੀ, ਮੈਂ ਨਹੀਂ ਲੈ ਕੇ ਦਿੰਦਾ। ਉਹ ਤਾਂ ਮੈਂ ਉਹਦਾ ਬੱਚਾ ਹਾਂ, ਮੈਨੂੰ ਕਹਿੰਦਾ ਲੈ ਕੇ ਦੇ ਦਵਾਈ, ਮੈਂ ਲੈ ਦਿੰਦਾ। ਕਦੋਂ ਤੋਂ ਆ ਰਹੇ ਹੋ ਤੁਸੀਂ ਉੱਥੇ ਸਾਡੇ ਕੋਲ?
ਅੱਛਾ।
ਕਿੰਨੀ ਕੁ ਦੇਰ ਹੋ ਗਈ, ਆਈਡੀਆ ਕੁਛ ਯਾਦ ਹੈ? ਕਦੋਂ ਤੋਂ ਆ ਰਹੇ ਨੇ, ਕੁਛ ਪਤਾ ਹੈ ਇਹਨਾਂ ਨੂੰ? ਅੱਛਾ, ਕਦੋਂ ਤੋਂ ਆ ਰਹੇ ਆ ਆਂਟੀ? ਇਹ ਆਪਰੇਸ਼ਨ ਕਦੋਂ ਹੋਇਆ ਸੀ ਇਹਨਾਂ ਦਾ?
ਉੱਥੇ ਲਿਖਿਆ ਹੋਇਆ।
ਅੱਛਾ, ਪਾਪਾ ਨੂੰ ਪਤਾ। ਅੱਛਾ ਅੱਛਾ ਅੱਛਾ, ਹੁਣ ਕੁਛ ਆਰਾਮ ਹੈਗਾ ਪਹਿਲੇ ਨਾਲੋਂ ਕਿ ਨਹੀਂ?
ਪਹਿਲਾਂ ਨਾਲੋਂ ਫਰਕ ਆ ਭਾਜੀ।
ਅੱਛਾ, ਡਾਕਟਰ ਕੀ ਕਹਿੰਦੇ ਆ?
ਉਹ ਡਾਕਟਰ ਕਹਿੰਦੇ ਹਜੇ ਇਹ ਆਹ ਦਸ ਦਿਨ ਦਵਾਈ ਖਾ, ਫਿਰ ਉਸ ਤੋਂ ਬਾਅਦ ਦਸ ਦਿਨਾਂ ਬਾਅਦ ਫਿਰ ਆਈ ਸਾਡੇ ਕੋਲ, ਅਸੀਂ ਚੈੱਕ ਚੈੱਕ ਕਰਾਂਗੇ।
ਚੈੱਕ ਕਰਾਂਗੇ। ਅੱਛਾ ਅੱਛਾ ਅੱਛਾ, ਹਜੇ ਕੋਈ ਦ- ਕੋਈ ਦਿੱਕਤ ਤਾਂ ਨਹੀਂ ਆ ਰਹੀ ਫਿਲਹਾਲ?
ਹਾਂਜੀ। ਨਹੀਂ ਨਹੀਂ, ਉਹ ਥੋੜ੍ਹੀ ਮੋਟੀ ਦਰਦ ਹੁੰਦੀ, ਉਹ ਜਦੋਂ ਦਵਾਈ ਖਾਂਦਾ ਉਦੋਂ ਠੀਕ ਹੋ ਜਾਂਦੀ ਹੈ।
ਅੱਛਾ, ਦਵਾਈ ਖਾਣਾ ਠੀਕ ਹੈ। ਬਾਬੇ ਨਾਨਕ ਨੂੰ ਥੋੜ੍ਹਾ ਜ਼ਿਆਦਾ ਯਾਦ ਕਰਿਆ ਕਰ, ਉਹਨੂੰ ਕਿਹਾ ਕਰ ਕਿ ਮੇਰਾ ਬੇੜਾ ਪਾਰ ਕਰ, ਮੈਨੂੰ ਠੀਕ ਕਰ, ਫਿਰ ਮੈਂ ਠੀਕ ਹੋ ਕੇ ਤੇਰੀ ਸੇਵਾ ਕਰੂੰਗਾ, ਲੋਕਾਂ ਦੀ ਸੇਵਾ ਕਰੂੰਗਾ।
ਅੱਛਾ ਜੀ। ਅੱਛਾ ਜੀ।
ਬਾਬੇ ਨਾਨਕ ਦੀ ਤਾਂ ਅਸੀਂ ਕੀ ਹੋਈ ਸੇਵਾ ਕਰ ਸਕਦੇ ਹਾਂ, ਤਾਂ ਦੁਨੀਆ ਦਾ ਸਾਰੀ ਦਾ ਪਿਓ ਹੈ, ਪਰ ਇਹ ਹੈ ਕਿ ਮੈਂ ਲੋਕਾਂ ਦੀ ਸੇਵਾ ਕਰੂੰਗਾ। ਕੀ ਸੋਚਿਆ ਸੀ ਛੋਟੇ ਹੁੰਦੇ ਕੀ ਬਣਨਾ ਤੂੰ?
ਅੱਛਾ ਜੀ। ਛੋਟੇ ਹੁੰਦੇ ਛੋਟੇ ਹੁੰਦੇ ਮੈਂ ਤੇ ਭਾਈ ਬੜਾ ਕੁਛ ਸੋਚਿਆ ਸੀ, ਮੇਰੇ ਵੱਡੇ ਵੱਡੇ ਖਾਬ ਆ।
ਹਾਂ, ਕੀ ਸੋਚਿਆ ਸੀ? ਦੱਸ ਦੱਸ ਖਾਬ ਦੱਸ, ਤੇਰੇ ਖਾਬ ਸੁਣਨ ਹੀ ਆਏ ਅਸੀਂ। ਦੱਸ ਕੀ ਕੀ ਬਣਨਾ ਸੀ?
ਹੈਂ? ਮੇਰੇ ਕੋਲ ਗੱਡੀ ਹੋਵੇ, ਪੈਸਾ ਹੋਵੇ, ਹਰ ਚੀਜ਼ ਹੋਵੇ ਕੋਈ।
ਕੀ ਕਰੇਗਾ ਫਿਰ ਗੱਡੀ ਨਾਲ, ਪੈਸੇ ਨਾਲ ਕੀ ਕਰੇਗਾ?
ਗੱਡੀ ਤੇ ਘੁੰਮਾਂਗੇ, ਫਿਰ ਪੈਸੇ ਪੈਸੇ ਖਰਚਾਂਗੇ।
ਫਿਰ ਪੈਸੇ ਖਰਚੇ ਕਿੱਥੇ ਖਰਚੇਗਾ ਪੈਸੇ?
ਹਾਂਜੀ। ਆ ਵਧੀਆ ਘਰ ਆ, ਗ- ਇਹ ਰੰਗ ਰੁੰਗ ਕਰਾ ਲਈਏ, ਘਰ ਵਧੀਆ ਪਾ ਲਈਏ।
ਤੇਰਾ ਘਰ ਕਿੰਨਾ ਸੋਹਣਾ, ਦੇ ਛੱਤ ਹੈਗੀ ਸਿਰ ਤੇ, ਗੇਟ ਹੈਗਾ, ਫਰਿੱਜ ਹੈਗਾ, ਟੀ ਵੀ ਹੈਗਾ, ਰਸੋਈ ਹੈ, ਇੰਨਾ ਕੁਛ ਤਾਂ ਹੈਗਾ। ਕਈ ਲੋਕਾਂ ਕੋਲ ਇਹ ਵੀ ਹੈ ਨਹੀਂ, ਪਤਾ ਹੈ ਨਹੀਂ, ਕੁਛ ਲੋਕਾਂ ਕੋਲ ਘਰ ਵੀ ਹੈ ਨਹੀਂ।
ਪਤਾ ਪਤਾ ਭਾਜੀ।
ਅਤੇ ਆਪਣੀ ਤਮਾ ਹੋਰ ਹੈ, ਹੋਰ ਹੈ, ਹੋਰ ਹੈ।
ਹਾਂਜੀ।
ਸ਼ੁਕਰ ਕਰਦਾ ਰੱਬ ਦਾ ਕਿ ਸ਼ੁਕਰ ਹੈ ਮੈਨੂੰ ਇੰਨਾ ਕੁਛ ਦਿੱਤਾ ਹੋਇਆ, ਸ਼ੁਕਰ ਕਰਦਾ।
ਹਾਂਜੀ ਹਾਂਜੀ। ਹਾਂਜੀ।
ਚਾਚੇ ਦਾ ਮੁੰਡਾ ਪਿਆਰ ਕਰਦਾ ਕਿ ਨਹੀਂ?
ਚਾਚੇ ਦਾ ਮੁੰਡਾ ਵਾਧੂ ਪਿਆਰ ਕਰਦਾ ਮੈਨੂੰ।
ਵਾਧੂ ਪਿਆਰ ਕਰਦਾ। ਕਿੰਨਾ ਕੁ?
ਹਾਂਜੀ, ਬਹੁਤ ਜ਼ਿਆਦਾ।
ਕੀ ਪੂਰਾ ਸ਼ਰੀਕੇਬਾਜੀ ਦਾ ਨਹੀਂ?
ਨਹੀਂ ਨਹੀਂ,
ਸ਼ਰੀਕੇਬਾਜੀ ਕੀ ਹੁੰਦੀ ਵੈਸੇ?
ਇਹ ਭਾਜੀ ਆਪਾਂ ਨੂੰ ਪਤਾ ਨਹੀਂ ਹੈਗਾ ਆ, ਬਸ ਸਾਨੂੰ ਇੰਨਾ ਪਤਾ ਵੀ ਅਸੀਂ ਭਰਾ ਆਪਣੇ ਨੂੰ ਬਹੁਤ ਪਿਆਰ ਕਰਦੇ ਆ।
ਬਸ ਇੰਨਾ ਹੀ ਪਤਾ ਹੋਣਾ ਚਾਹੀਦਾ, ਭਰਾ ਭਰਾਵਾਂ ਨਾਲ ਹੀ ਖੜਦੇ ਨੇ।
ਹਾਂਜੀ। ਹਾਂਜੀ।
ਚੱਲ ਤੈਨੂੰ ਕੱਲ੍ਹ ਇਹ ਪਜਾਮੇ ਦੇ ਕੇ ਜਾਏਗਾ, ਟੀ ਸ਼ਰਟਾਂ ਦੇ ਕੇ ਜਾਏਗਾ, ਹੋਰ ਕੀ ਚਾਹੀਦਾ?
ਅੱਛਾ ਜੀ। ਹੋਰ ਇੱਕ ਮੋਬਾਈਲ ਚਾਹੀਦਾ।
ਮੋਬਾਈਲ 'ਚ ਮੋਬਾਈਲ ਕਰੇਗਾ ਕੀ? ਮੋਬਾਈਲ ਨਿਰੀ ਸਿਰ ਪੀੜ ਹੈ,
ਉਹ ਕੋਈ ਨਾ ਭਾਜੀ, ਚਲਾਉਣਾ ਹੁੰਦਾ ਵਾ।
ਡਿਪਰੈਸ਼ਨ ਹੁੰਦਾ ਮੋਬਾਈਲ ਨਾਲ।
ਅੱਛਾ ਜੀ।
ਸਾਰਾ ਦਿਨ ਲੋਕਾਂ ਦੀਆਂ ਖਬਰਾਂ ਸੁਣ ਕੇ ਮੋਬਾਈਲ 'ਚ ਦੇਖੇਗਾ ਕੀ?
ਕੁਛ ਨਹੀਂ, ਉਹ ਵੈਸੇ ਹੀ ਟਾਈਮ ਪਾਸ ਲਈ ਗਾਣੇ ਗੁਣੇ ਸੁਣਨੇ ਆ।
ਗਾਣੇ ਗੁਣੇ ਸੁਣਨੇ। ਟੀ ਵੀ ਨਹੀਂ ਚੱਲਦਾ?
ਟੀ ਵੀ ਉਹ ਚ- ਚੱਲਦਾ ਵਿੱਚੋਂ ਫਿਰ ਬੰਦ ਹੋ ਜਾਂਦਾ ਨਾ।
ਕਿਉਂ? ਇਹਨੂੰ ਪੱਕਾ ਚਲਾ ਕੇ ਰੱਖੋ ਨਾ, ਲਾਇਆ ਹੋਇਆ ਇਹਨੂੰ ਚਲਾਓ ਮੋਬਾਈਲ 'ਚ।
ਅੱਛਾ ਜੀ।
ਹੁਣ ਵੈਸੇ ਸਾਰਾ ਦਿਨ ਫਿਰ ਕਰਦਾ ਕਿ ਸਵੇਰੇ ਉੱਠ ਕੇ ਛੇ ਵਜੇ ਤੋਂ ਬਾਅਦ?
ਫਿਰ ਭਾਜੀ ਕੁਛ ਨਹੀਂ, ਹੁਣ ਡਾਕਟਰ ਨੇ ਹਜੇ ਮਨਾ ਕੀਤਾ ਨਹਾਉਣ ਤੋਂ ਵੀ। ਹੁਣ ਕ- ਅੱਜ ਦਾ ਦਿਨ ਕਹਿੰਦੇ ਸੀ ਰੁਕ ਜੀ, ਕੱਲ੍ਹ ਤੋਂ ਨਹਾਵੀਂ, ਆਪਣਾ ਨਹਾ ਨੂਹ ਤੇ ਵਧੀਆ ਤਿਆਰ ਹੋਈ।
ਹੂੰ ਤਾਂ ਹੋਰ ਕੁਛ ਚਾਹੀਦਾ ਤੈਨੂੰ ਮੋਬਾਈਲ ਛੱਡ ਕੇ?
ਹਾਂਜੀ। ਬਸ ਭਾਜੀ, ਹੋਰ ਕੁਛ ਨਹੀਂ ਚਾਹੀਦਾ।
ਮੋਬਾਈਲ ਦੇ ਪੈਸੇ ਜਿੰਨੇ ਮੈਂ ਤੈਨੂੰ ਕੱਪੜੇ ਲੈ ਕੇ ਦੇ ਸਕਦਾ। ਮੋਬਾਈਲ ਥੋੜ੍ਹਾ ਜਿਹਾ ਨਾ ਮੈਨੂੰ ਆਪ ਨਹੀਂ ਵਧੀਆ ਲੱਗਦਾ ਕਿ ਤੁਸੀਂ ਜਾਂ ਤੂੰ ਪੜ੍ਹਾਈ ਲਿਖਾਈ ਕਰੇ ਮੋਬਾਈਲ 'ਚੋਂ ਤੈਨੂੰ ਤਾਂ ਲੈ ਦਾਂ, ਕੋਈ ਤੇਰੇ ਕੰਮ ਦਾ ਹੋਵੇ ਤਾਂ ਲੈ ਦਾਂ। ਸਾਰਾ ਦਿਨ ਤੂੰ ਹੋਰ ਦੱਸ ਤੂੰ ਕੁਛ ਕੱਪੜੇ ਤੋਂ ਲਾ ਹੋਰ ਕੋਈ ਆਂਟੀ ਘਰ ਦੀ ਕੋਈ ਚੀਜ਼ ਆਉਣ ਵਾਲੀ ਹੈਗੀ ਤਾਂ ਦੱਸੋ, ਕੋਈ ਘਰ ਦੀ ਚੀਜ਼ ਆਉਣ ਵਾਲੀ ਹੈਗੀ ਤਾਂ ਦੱਸੋ।
ਚਲੋ ਚਲੋ ਰਹਿਣ ਦਿਓ, ਕੋਈ ਗੱਲ ਨਹੀਂ।
ਪੇਂਟ ਦੇ ਪੇਂਟ ਦਾ ਸੁਪਨਾ ਆਇਆ ਦਾ, ਪੇਂਟ ਕਰਾ ਦਿੰਦੇ। ਕਿੰਨਾ ਖਰਚਾ ਪੇਂਟ ਦਾ? ਪੇਂਟ ਕਰਾ ਦਈਏ?
ਕਰਾ ਦਿਓ।
ਕਿੰਨਾ ਖਰਚਾ ਪੇਂਟ ਦਾ ਕੋਈ ਪਤਾ ਕਰ ਲਓ, ਇੱਕ ਦੋ ਦਿਨ ਚ ਪਤਾ ਕਰਕੇ ਸਾਨੂੰ ਦੱਸ ਦਿਓ, ਕਰਾ ਦਾਂਗੇ।
ਅੱਛਾ ਜੀ।
ਹੁਣ ਤੇਰੇ ਘਰ ਆਏ ਆ, ਹੁਣ ਫਿਰ ਕੁਛ ਤਾਂ ਕਰੀਏ, ਨਹੀਂ ਤਾਂ ਫਿਰ ਫਾਇਦਾ ਹੀ ਕੀ। ਵੈਸੇ ਅਸੀਂ ਪੇਂਟ ਪੂੰਟ ਦੀ ਸੇਵਾ ਲੈਂਦੇ ਨਹੀਂ, ਇਹ ਤਾਂ ਪਰਸਨਲੀ ਚਲੋ ਮੇਰੇ ਵੱਲੋਂ ਇੱਕ ਤੈਨੂੰ ਗਿਫਟ ਹੋ ਗਿਆ ਪੇਂਟ ਦਾ, ਠੀਕ ਹੈ।
ਅੱਛਾ।
ਹੋਰ ਦੱਸ।
ਬਸ ਭਾਜੀ।
ਕੱਲਾ ਪੇਂਟ ਤੈਨੂੰ ਕੱਪੜੇ ਕੱਲ੍ਹ ਪਜਾਮੇ ਪਜੂਮੇ ਟੀ ਸ਼ਰਟਾਂ, ਟੀ ਸ਼ਰਟਾਂ ਦਾ ਰੰਗ ਦੱਸ ਦੇ।
ਰੰਗ ਟੀ-ਸ਼ਰਟਾਂ ਦੇ
ਰੰਗ ਜਿਹਦੇ ਮਰਜ਼ੀ ਹੋਵੇ ਆਪਾਂ ਪਾ ਲੈਣੇ।
ਕੋਈ ਤੇਰਾ ਰੰਗ ਫੇਵਰਟ ਹੋਵੇ?
ਹੋਰ ਭਾਜੀ ਕੋਈ ਨਹੀਂ ਆਪਣਾ।
ਕੋਈ ਨਹੀਂ। ਇੱਕ ਚਿੱਟਾ, ਇੱਕ ਕਾਲਾ, ਇੱਕ ਪੀਲਾ, ਇੱਕ ਲਾਲ, ਠੀਕ ਹੈ? ਚਿੱਟਾ, ਕਾਲਾ, ਪੀਲਾ, ਲਾਲ, ਚਾਰ ਟੀ-ਸ਼ਰਟਾਂ, ਚਾਰ ਪਜਾਮੇ ਤੇ ਦੋ ਚੱਪਲਾਂ, ਠੀਕ ਹੈ?
ਹਾਂਜੀ ਹਾਂਜੀ
ਫਿਰ ਪੂਰੀ ਟੌਰ ਟੂਰ ਕੱਢ ਕੇ ਮੈਨੂੰ ਦਿਖਾ ਕੇ ਜਾਈਂ ਫਿਰ ਉੱਥੇ।
ਹਾਂਜੀ। ਠੀਕ ਹੈ ਭਾਜੀ।
ਜੀਨ ਜੀਨ ਪਾਉਣਾ ਨਾ?
ਹਾਂਜੀ ਜੀ।
ਸ਼ਰਟ ਸ਼ਰਟ ਪਾਉਣਾ, ਜੀਨ ਤੇ ਸ਼ਰਟ ਵੀ ਲਿਆ ਦੀ ਇਹਨੂੰ, ਕੱਲ੍ਹ ਆ ਜਾਏਗੀ।
ਪਾਉਣਾ। ਠੀਕ ਹੈ ਭਾਜੀ।
ਹੋਰ ਦੱਸ।
ਬਸ।
ਚਲੋ ਬੜਾ ਚੰਗਾ ਲੱਗਿਆ ਹੀਰੇ ਤੈਨੂੰ ਮਿਲ ਕੇ। ਜਿਹੜੀ ਤੇਰੀ ਆਹ ਵਾਲੀ ਗੱਲ ਸੀ ਨਾ, ਮੇਰੇ ਪਰਿਵਾਰ 'ਚ ਸੱਤ ਜਾਣੇ ਨੇ, ਇਹ ਮੈਨੂੰ ਬੜੀ ਵਧੀਆ ਲੱਗੀ।
ਅੱਛਾ ਜੀ।
ਅੱਜ ਤੱਕ ਕਦੀ ਕਿਸੇ ਨੇ ਮੈਨੂੰ ਦੱਸਿਆ ਨਹੀਂ ਕਿ ਮੇਰੇ ਪਰਿਵਾਰ 'ਚ ਇੰਨੇ ਜਾਣੇ। ਹਰ ਬੰਦਾ ਕਹਿੰਦਾ ਅਸੀਂ, ਮੈਂ ਵਾਂ, ਡੈਡੀ ਹੈ, ਮੰਮੀ ਹੈ, ਭਰਾ ਹੈ, ਭੈਣ ਹੈ, ਬਸ। ਕੋਈ ਨਹੀਂ ਕਹਿੰਦਾ ਮੇਰੇ ਪਰਿਵਾਰ 'ਚ ਮੇਰਾ ਚਾਚਾ ਵੀ ਹੈ, ਮੇਰੀ ਮਾਸੀ ਵੀ, ਕੋਈ ਨਹੀਂ ਕਹਿੰਦਾ।
ਨਹੀਂ, ਅਸੀਂ ਅਸੀਂ ਭਾਜੀ ਸੱਤ ਜਣੇ ਹਾਂ।
ਇਹ ਮਜ਼ੇ ਵਾਲੀ ਗੱਲ ਕੀਤੀ ਤੂੰ। ਇਹ ਤਾਂ ਹੀ ਤੂੰ, ਤੇਰੀ ਮਾਂ ਨੇ ਤੇਰਾ ਨਾਮ ਹੀਰਾ ਰੱਖਿਆ ਸੀ। ਤੂੰ ਸੱਚੀ ਹੋਈ ਹੀਰਾ ਹੈ। ਜੇ ਕਿਤੇ ਤੂੰ ਸਾਡੇ ਵਰਗਾ ਅਨਮੋਲ ਰੋਹਿਤ ਸ਼ੋਹਿਤ ਮੋਹਿਤ ਹੁੰਦਾ ਤਾਂ ਫਿਰ ਤੇਰੇ ਪਰਿਵਾਰ 'ਚ ਵੀ ਇਕੱਲਾ ਤੂੰ, ਮੰਮੀ ਡੈਡੀ ਹੋਣੇ ਸੀ। ਪਿਆਰ ਕਰੀ ਹਮੇਸ਼ਾ ਸਾਰਿਆਂ ਨੂੰ ਤੇ ਜਲਦੀ ਠੀਕ ਹੋ ਜਾਣਾ, ਫਿਰ ਠੀਕ ਹੋ ਕੇ ਕੰਮਕਾਰ ਕਰੀ ਤੇ ਮੈਨੂੰ ਉੱਥੇ ਮਿਲਦਾ ਰਹੀਂ, ਮੈਂ ਵੀ ਤੇਰੇ ਘਰੇ ਆਉਂਦਾ ਰਹੂੰ, ਠੀਕ ਹੈ?
ਹਾਂਜੀ ਹਾਂਜੀ। ਚਲੋ ਠੀਕ।
ਹੋਰ ਕੋਈ ਸੇਵਾ ਮੇਰੇ ਲਈ?
ਬਸ ਭਾਜੀ।
ਪੈਸਾ ਤਾਂ ਨਹੀਂ ਚਾਹੀਦਾ ਤੈਨੂੰ?
ਪੈਸੇ ਦੇ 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 ਦਿਓ।
ਚਾਹੀਦਾ ਪੈਸਾ ਚੀਜ਼ ਹੀ ਐਸੀ ਹੈ, ਬੰਦਾ ਨਾ ਕਰ ਹੀ ਨਹੀਂ ਸਕਦਾ ਹੈ। ਦੇਖ ਤੂੰ ਹੀਰਾ ਹੈ, ਹੀਰੇ ਨੂੰ ਫਿਰ ਵੀ ਪੈਸੇ ਚਾਹੀਦੇ ਨੇ।
ਹਾਂਜੀ
ਕਿੰਨੇ ਪੈਸੇ ਚਾਹੀਦੇ ਤੈਨੂੰ ਦੱਸ, ਕੀ ਕਰਨੇ ਤੂੰ ਪੈਸੇ, ਕਰੇਂਗਾ ਕੀ ਪਹਿਲਾਂ ਦੱਸ?
ਹਾਂਜੀ। ਉਹ
ਕੋਈ ਗਲਤ ਕੰਮ ਤਾਂ ਨਹੀਂ ਕਰਦਾ ਇਹ?
ਨਾ ਨਾ ਭਾਜੀ, ਆਪਾਂ ਗਲਤ ਕੰਮ ਨਹੀਂ ਕਰਦੇ।
ਕੋਈ ਨਸ਼ਾ ਪਤਾ?
ਨਹੀਂ ਨਹੀਂ।
ਕਿੰਨੇ ਪੈਸੇ ਚਾਹੀਦੇ ਫਿਰ? ਜੈ ਜੈ ਜਿੰਨੇ ਮੇਰੇ ਕੋਲ ਨਿਕਲਣ ਵੀ, ਇਹ ਨਾ ਹੋਏ ਤੂੰ ਮਾਂ ਭਾਜੀ ਇੰਨੇ ਪੈਸੇ ਦੇ ਦੋ, ਮੇਰੇ ਕੋਲ ਇੰਨੇ ਹੋਣ ਵੀ ਨਾ।
ਨਹੀਂ ਨਹੀਂ ਭਾਜੀ, ਤੁਸੀਂ ਉਹ ਜਿੰਨੇ ਮਰਜ਼ੀ ਦੇ ਦਿਓ, ਕੋਈ ਨਾ।
ਕਿੰਨੇ?
ਭਾਵੇਂ ਥੋੜੇ ਦੇ ਦਿਓ, ਭਾਵੇਂ ਘੱਟ ਦੇ ਦਿਓ, ਕੋਈ ਨਾ ਆਪਣੇ।
ਥੋੜੇ ਜ਼ਿਆਦਾ ਹੁੰਦੇ ਕਿੰਨੇ ਨੇ? ਹੁਣ ਥੋੜੇ ਨੂੰ ਤੂੰ ਕਵੇਂ ਹਜ਼ਾਰ ਰੁਪਇਆ ਭਾਜੀ, ਉਹ ਤਾਂ ਇਹ ਕੀ ਹੈ, ਜ਼ਿਆਦਾ ਤਾਂ ਕਿੰਨੇ ਚਾਹੀਦੇ ਦੱਸ? ਜਿੰਨੇ ਮੰਗਣ ਦੇ ਦੇਣਾ। ਜਾਇਜ਼ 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 ਦੱਸ ਦੇ।
ਨਹੀਂ ਭਾਜੀ, ਤੁਸੀਂ
ਕੋਈ ਖਾਣ ਪੀਣ ਵਾਸਤੇ, ਹੁਣ ਇਹ ਨਹੀਂ ਨਾ ਘਰ ਬਣਾਉਣ ਵਾਸਤੇ ਦੇ ਦੋ ਪੈਸੇ, ਇੰਨੇ ਪੈਸੇ ਤਾਂ ਮੇਰੇ ਕੋਲ ਨਹੀਂ, ਮੈਂ ਵੀ ਘਰ ਬਣਾਉਣਾ ਨਵਾਂ।
ਨਹੀਂ ਨਹੀਂ।
ਦੱਸ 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 ਕਿੰਨੇ
ਨਹੀਂ ਨਹੀਂ ਭਾਜੀ, ਜਿੰਨੇ ਦੇਣੇ ਦੇ ਦਿਓ। ਜਿੰਨੇ ਦੇਣੇ ਦੇ ਦਿਓ, ਕੋਈ ਨਾ।
ਯਾਰ, ਦੱਸ
ਹੁਣ ਸ਼ਰਮ ਆਉਂਦੀ ਹੈ।
ਬੋਲ ਯਾਰ। ਮੈਨੂੰ ਤਾਂ ਸੀਗਾ ਮੁੰਡਾ ਕਹੇਗਾ ਨਹੀਂ ਭਾਜੀ ਤੁਸੀਂ ਆ ਗਏ ਹੋ ਬਹੁਤ ਹੈ। ਮੈਂ ਕਿਹਾ ਪੈਸੇ ਚਾਹੀਦੇ ਭਾਜੀ ਦੇ ਦਿਓ।
ਰਹਿਣ ਦਿਓ ਭਾਜੀ, ਰਹਿਣ ਦਿਓ।
ਹੁਣ ਕੱਢ ਲਏ ਤਾਂ ਹੁਣ ਰਹਿਣ ਦੋ, ਚੱਲ ਠੀਕ ਹੈ, ਰਹਿਣ ਹੀ ਦਿੰਦੇ ਆ ਫਿਰ।
ਰਹਿਣ ਦਿਓ, ਰਹਿਣ ਦਿਓ।
ਹਲ ਪੰਜ ਹਜ਼ਾਰ ਠੀਕ ਹੈ, ਬਹੁਤ ਹੈ।
ਹਾਂਜੀ।
ਇਹ ਤੇਰੇ ਖਾਣ ਪੀਣ ਵਾਸਤੇ ਨੇ, ਇੰਨਾ ਖਾ ਪੀ ਲਈ।
ਠੀਕ ਹੈ।
ਤੇ ਮੈਨੂੰ ਸੀਗਾ ਹੁਣ ਤੂੰ ਚੱਲ ਘਰ ਬੁਲਾਇਆ ਤੇ ਇੰਨਾ ਕੁ ਤਾਂ ਹੁਣ ਫਰੂਟ ਪਹਿਲਾਂ ਮੈਂ ਲੈ ਕੇ ਆਉਣ ਲੱਗਾ ਸੀ, ਫਿਰ ਮੈਂ ਕਿਹਾ ਚੱਲ ਫਰੂਟ ਨਾਲ ਫਾਰਮੈਲਿਟੀ ਜੀ ਕੀ ਕਰਨੀ, ਚੱਲ ਹੀਰੇ ਨੂੰ ਮਿਲਿਆ ਨੇ।
ਅੱਛਾ ਜੀ। ਠੀਕ ਹੈ।
ਇਲਾਜ 'ਤੇ ਤਾਂ ਕੋਈ ਦਿੱਕਤ ਤਾਂ ਨਹੀਂ ਆ ਰਹੀ?
ਨਹੀਂ ਨਹੀਂ।
ਇਲਾਜ ਫ੍ਰੀ ਹੋ ਰਿਹਾ ਸਾਰਾ?
ਹਾਂਜੀ।
ਸਾਨੂੰ ਕੀ ਦੇਂਗਾ ਹੁਣ ਇਹਦੇ ਬਦਲੇ? ਤੂੰ ਪੈਸੇ ਵੀ ਲੈ ਲਏ, ਇਲਾਜ ਵੀ ਕਰਾ ਰਿਹਾ, ਮੈਨੂੰ ਕੀ ਦੇਂਗਾ ਹੁਣ ਇਹਦੇ ਬਦਲੇ?
ਭਾਜੀ ਜੋ ਜੋ ਤੁਸੀਂ ਮੰਗੋਗੇ ਉਹੀ ਦੇ ਦਾਂਗੇ।
ਮੈਨੂੰ ਪੈਸੇ ਦੇ ਦੇ ਵਾਪਸ। ਨਹੀਂ ਨਹੀਂ, ਦੁਆਵਾਂ ਮੰਗੀ, ਪਰਮਾਤਮਾ ਸਾਨੂੰ ਹਮੇਸ਼ਾ ਇਹ ਸੇਵਾ ਲਾਈ ਰੱਖੇ, ਇਹੀ ਮੰਗੀ ਬਸ ਕਿ ਰੱਬਾ ਤੁਸੀਂ ਇਹਨਾਂ ਨੂੰ ਇਹ ਕੰਮ ਲਾਈ ਰੱਖੋ।
ਠੀਕ ਹੈ ਭਾਜੀ। ਠੀਕ। ਠੀਕ ਹੈ ਭਾਜੀ।
ਠੀਕ ਹੈ, ਆ ਜਾਓ ਹੁਣ, ਕਿੰਨੇ ਕਿੰਨੇ ਫੋਟੋ ਕਰਾਣੀ, ਆ ਜਾਓ। ਬੜਾ ਮੈਂ ਅੱਜ ਹਾਂ ਲਿਓ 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 ਚਾਹ ਲਿਓ।
ਫੋਟੋ ਹੀ ਨੇ।
ਅੱਜ ਅਸੀਂ ਆਪਣੇ ਹੀਰੇ ਭਰਾ ਦੇ ਘਰ ਆਏ ਹਾਂ ਜੀ।
ਇਹ ਵੀਰ ਕੱਲ੍ਹ ਸਾਡੀ ਲੋਕੇਸ਼ਨ ਤੇ ਆਇਆ ਤੇ ਜਿਵੇਂ ਤੁਸੀਂ ਜਾਣਦੇ ਹੀ ਹੋ Ek Zaria ਫਾਊਂਡੇਸ਼ਨ ਹਨਾ, ਉੱਥੇ ਰੋਜ਼ ਸੌ ਡੇਢ ਸੌ ਮਰੀਜ਼ ਆਉਂਦੇ ਨੇ। ਤੇ ਮੈਨੂੰ ਕੱਲ੍ਹ ਕਹਿੰਦਾ ਵੀਰੇ ਮੇਰੇ ਘਰੇ ਆਈ ਹੋ। ਤਾਂ ਮੈਂ ਹਮੇਸ਼ਾ ਇੱਦਾਂ ਦੇ ਘਰਾਂ 'ਚ ਜਾਣ 'ਚ ਜ਼ਿਆਦਾ ਆਪਣੇ ਆਪ ਨੂੰ ਖੁਸ਼ ਮਹਿਸੂਸ ਕਰਦਾ, ਨਾ ਜਾਣੇ ਵੱਡੇ ਵੱਡੇ ਪ੍ਰੋਗਰਾਮਾਂ 'ਚ ਠੀਕ ਹੈ ਮੈਂ ਜਾਂਦਾ, ਪਰ ਫਸਟ ਪ੍ਰੈਫਰੈਂਸ ਮੈਂ ਇੱਦਾਂ ਦੇ ਭਰਾਵਾਂ ਨੂੰ ਦਿੰਦਾ। ਇਹਨਾਂ ਦਾ ਕਨੈਕਸ਼ਨ ਥੋੜ੍ਹਾ ਜਿਹਾ ਪਿਓਰ ਹੈ ਦਿਲੋਂ, ਜਿਵੇਂ ਦੱਸਿਆ ਨਾ ਹੀਰੇ ਨੇ ਕਿ ਮੇਰੇ ਪਰਿਵਾਰ 'ਚ ਕੌਣ ਕੌਣ, ਤਾਂ ਇੱਦਾਂ ਦੇ ਨੌਜਵਾਨ, ਇਹਨਾਂ ਦਾ ਇਲਾਜ ਨਹੀਂ ਹੋ ਪਾ ਰਿਹਾ ਸੀਗਾ ਤੇ ਪੈਸੇ ਨਾ ਹੋਣ ਕਰਕੇ ਪੋਲੀਓ ਦੀ ਦਿੱਕਤ ਹੈ, ਲੱਤ 'ਚ ਦਿੱਕਤ ਹੈ, ਇਹਨਾਂ ਦਾ ਆਪਰੇਸ਼ਨ ਹੋਇਆ Ek Zaria ਫਾਊਂਡੇਸ਼ਨ ਵੱਲੋਂ, ਲੋਕਾਂ ਨੇ ਸੇਵਾ ਕੀਤੀ। ਤੇ ਜਿਵੇਂ ਤੁਸੀਂ ਜਾਣਦੇ ਹੀ ਹੋ ਕਿ ਇੱਥੇ ਰੋਜ਼ ਆਪਰੇਸ਼ਨ, ਇਲਾਜ, ਦਵਾਈਆਂ, ਟੈਸਟ ਸਾਰਾ ਕੁਝ ਹੁੰਦਾ, ਤੇ ਉਹਨਾਂ 'ਚੋਂ ਹੀਰੇ ਦਾ ਵੀ ਇਲਾਜ ਹੋਇਆ। ਤੇ ਅਸੀਂ ਜਾਂਦੇ ਜਾਂਦੇ ਲੰਘਦੇ ਇੱਥੋਂ ਯਾਦ ਆ ਗਿਆ, ਮੁੰਡੇ ਨੇ ਦੱਸਿਆ ਕਿ ਵੀਰੇ ਤੁਹਾਨੂੰ ਕੱਲ੍ਹ ਹੀਰੇ ਨੇ ਕਿਹਾ ਸੀ ਘਰ ਹੋ ਜੂ, ਤਾਂ ਉਹਦਾ ਘਰ ਨਾਲ ਹੀ ਹੈ। ਮੈਂ ਕਿਹਾ ਚਲੋ ਆਪਾਂ ਹੀਰੇ ਦੇ ਘਰ ਵੀ ਚੱਲਦੇ ਹਾਂ। ਤਾਂ ਹੀਰੇ ਨੂੰ ਮਿਲੇ, ਬਹੁਤ ਵਧੀਆ ਲੱਗਿਆ ਹੀਰੇ ਨੂੰ ਮਿਲ ਕੇ। ਹੀਰੇ ਨੂੰ ਕਿੱਦਾਂ ਦਾ ਲੱਗਿਆ ਹੀਰਾ ਦੱਸ ਸਕਦਾ?
ਮੈਨੂੰ ਭਾਜੀ ਬਹੁਤ ਵਧੀਆ ਲੱਗਿਆ ਤੁਸੀਂ ਆਏ ਹੋ।
ਵਧੀਆ ਲੱਗਿਆ, ਕਿਆ ਬਾਤ, ਧੰਨ ਭਾਗ ਸਾਡੇ ਕਿ ਤੁਸੀਂ ਸਾਨੂੰ ਘਰੇ ਬੁਲਾਇਆ ਔਰ ਬੜੀ ਖੁਸ਼ੀ ਹੋਈ। ਐਂ ਤੂੰ ਬਾਬੇ ਨਾਨਕ ਦਾ ਨਾਮ ਲਈ ਜਾਣਾ, ਚੜ੍ਹਦੀ ਕਲਾ 'ਚ ਰਹਿਣਾ ਤੇ ਮਾਪਿਆਂ ਦੀ ਸੇਵਾ ਕਰਨੀ ਜਿੰਨੀ ਕਰ ਸਕਿਆ, ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ, ਠੀਕ ਹੈ ਜੀ।
ਅੱਛਾ ਜੀ। ਠੀਕ ਹੈ ਭਾਜੀ।
ਚਾਹ ਪੀ ਕੇ ਫਿਰ ਅਸੀਂ ਹੁਣ ਨਿਕਲਦੇ ਹਾਂ।
ਨਹੀਂ ਭਾਜੀ, ਰੋਟੀ ਵੀ ਖਾ ਲਓ।
ਧੰਨਵਾਦ। ਨਹੀਂ, ਰੋਟੀ ਮੈਂ ਖਾ ਕੇ ਆਇਆ, ਫਿਰ ਕਿਸੇ ਦਿਨ ਰੋਟੀ ਦਾ ਵੀ ਬਣਾ ਲਾਂਗੇ ਪ੍ਰੋਗਰਾਮ।
ਠੀਕ ਹੈ ਭਾਜੀ।
ਆਈ ਉੱਥੇ ਸ਼ਾਮੀ, ਜੇ ਕੋਈ ਦਿੱਕਤ ਹੋਈ ਕਿਸੇ ਚੀਜ਼ ਦੀ, ਤੈਨੂੰ ਲੱਗਿਆ ਕੋਈ ਚੀਜ਼ ਦੀ ਲੋੜ ਹੈ, ਸਾਨੂੰ ਜ਼ਰੂਰ ਦੱਸੀ, ਅਸੀਂ ਤੇਰੇ ਨਾਲ ਹਾਂ।
ਠੀਕ ਹੈ ਭਾਜੀ।
ਠੀਕ ਹੈ, ਚਲੋ ਧੰਨਵਾਦ।
ਠੀਕ ਹੈ ਭਾਜੀ।